ਮਾਮਲਾ ਜੀ, ਸੁਧੀਰ ਸ਼ਨੋਈ ਨਾਂ ਦਾ ਇੱਕ ਵਿਅਕਤੀ ਸੀਗਾ ਜੀ। ਉਹ ਥੋੜ੍ਹਾ ਜਿਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤੇ ਇਸ ਕਰਕੇ ਉਹ ਇੱਧਰ ਆਇਆ ਸੀਗਾ ਤੇ ਨਹਿਰ ਦੇ ਕਿਨਾਰੇ ਕੋਈ ਸਮੱਗਰੀ ਵਗੈਰਾ ਤਾਰਨ ਲੱਗਿਆ ਤੇ ਉਹਦਾ ਪੈਰ ਫਿਸਲ ਗਿਆ, ਜਿਸ ਕਰਕੇ ਉਹ ਉਹਦੇ ਵਿੱਚ ਨਹਿਰ ਰਾਜਸਥਾਨ ਫੀਡਰ ਦੇ ਵਿੱਚ ਉਹ ਗਿਰ ਗਿਆ ਸੀ ਜੀ। ਤੇ ਪੱਚੀ ਤਰੀਕ ਨੂੰ ਉਹਦੀ ਜਿਹੜੀ ਡੈੱਡ ਬੋਡੀ ਹੈ, ਉਹ ਲੋਹਗੜ੍ਹ ਤੋਂ ਬਰਾਮਦ ਹੋਈ ਸੀ ਤੇ ਰਾਤ ਨੂੰ ਸਾਢੇ ਪੰਜ, ਛੇ ਸੱਤ ਵਜੇ ਨੂੰ, ਅੱਠ ਵਜੇ ਉਹਨੂੰ ਰਖਾਇਆ ਗਿਆ ਮੋਰਚਰੀ 'ਚ ਤੇ ਉਹਨਾਂ ਦਾ ਪੋਸਟਮਾਰਟਮ ਕਰਾ ਕੇ ਤੇ ਲਾਸ਼ ਜਿਹੜੀ ਹੈ ਵਾਰਸਾਂ ਦੇ ਹਵਾਲੇ ਕੀਤੀ ਜਾ ਰਹੀ ਹੈ। ਮਾਮਲਾ ਤਾਂ ਉਹ ਥੋੜ੍ਹਾ ਦਿਮਾਗੀ ਤੌਰ ਤੇ ਪਰੇਸ਼ਾਨ ਸੀ, ਉਹਨੂੰ ਬੇਟੀ ਨੂੰ ਉਹਦੀ ਨੂੰ ਬਲੱਡ ਕੈਂਸਰ ਸੀ, ਹੋਰ ਕੋਈ ਵਜ੍ਹਾ ਨਹੀਂ ਸੀ।
ਕੀ ਕੰਮ ਕੀ ਕਰਦੇ ਸੀ ਇਹ?
ਉਹ ਲੈਕਚਰਰ ਸੀ।
ਕੀ ਕਾਰਵਾਈ ਕੀ ਕਰ ਰਹੇ ਹੋ?
ਇੱਕ ਸੌ ਚੁਹੱਤਰ ਸੀ ਆਰ ਪੀ ਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
Advocate Narayan Singla, president Umeed N G O team Gidderbaha. ਪਿਛਲੇ ਕੁਝ ਦਿਨ ਪਹਿਲਾਂ ਜਿਸ ਦਿਨ ਹਨੂੰਮਾਨ ਜਯੰਤੀ ਸੀਗੀ, ਉਸ ਦਿਨ ਅਬੋਹਰ ਦੇ ਇੱਕ ਲੈਕਚਰਰ, ਸਾਡਾ ਨੌਜਵਾਨ ਵੀਰ ਸੁਧੀਰ ਕੁਮਾਰ, ਜੋ ਪੰਜ ਕੋਸ਼ੀ ਇੰਗਲਿਸ਼ ਦੇ ਲੈਕਚਰਰ ਸੀ, ਉਹਨਾਂ ਨੇ ਮਲੋਟ ਜੋ ਸਾਡੇ ਫਖਰ ਸਾਹਿਬ ਥੇੜੀ ਸਾਹਿਬ ਕੋਲੇ ਨਹਿਰਾਂ ਹੈ, ਉਹ ਸਾਡੇ ਇੱਥੇ ਗਿੱਦੜਬਾਹਾ ਪ੍ਰਿੰਸੀਪਲ ਰਹੇ ਨੇ ਡਾਕਟਰ ਸ਼ੰਕਰ ਚੌਧਰੀ ਜੀ, ਉਹਨਾਂ ਦਾ ਫੋਨ ਆਇਆ ਸੀ। ਮੈਂ ਨਾਲ ਦੀ ਨਾਲ ਪ੍ਰਿੰਸੀਪਲ ਕੁਲਜੀਤ ਸਿੰਘ ਮਾਨ ਜੀ ਨੂੰ, ਰਾਜਕੁਮਾਰ ਬੱਬਰ ਨੂੰ, ਐਡਵੋਕੇਟ ਜਨਜਿੰਦਰ ਜੋਨੀ ਜੀ ਨੂੰ ਨਾਲ ਲੈ ਕੇ ਗਿਆ। ਅਸੀਂ ਡੀਐਸਪੀ ਸਾਹਿਬ ਨੂੰ ਵੀ ਇਨਫੋਰਮ ਕਰਤਾ ਸੀ, ਐਸਡੀਐਮ ਸਾਹਿਬ ਨੂੰ ਵੀ ਇਨਫੋਰਮ ਕਰਤਾ ਸੀ। ਮੌਕੇ ਤੇ ਪੰਜਾਬ ਪੁਲਿਸ ਦੀ ਜੋ ਪਾਰਟੀ ਸੀ, ਉਹ ਵੀ ਪਹੁੰਚ ਗਈ ਸੀਗੀ। ਕੱਲ੍ਹ ਉਹਨਾਂ ਦੀ ਡੈੱਡ ਬੋਡੀ ਮਿਲ ਗਈ ਤੇ ਉਹਨਾਂ ਦਾ ਪੋਸਟਮਾਰਟਮ ਕਰਵਾ ਕੇ ਉਹਨਾਂ ਦੀ ਜੋ ਮ੍ਰਿਤਕ ਦੇਹ ਸੀ, ਸਤਿਕਾਰ ਸਹਿਤ ਉਹਨਾਂ ਦੇ ਪਿੰਡ ਅਬੋਹਰ ਪਹੁੰਚਾਤੀ ਸੀ। ਬਹੁਤ ਹੀ ਮਾੜੀ ਘਟਨਾ ਹੋਈ ਹੈ, ਬਹੁਤ ਦੁਖਦਾਈ ਘਟਨਾ ਸੀ। ਉਹਨਾਂ ਦੇ ਵਾਈਫ ਵੀ ਉਸ ਦਿਨ ਆ ਗਏ ਸੀ, ਸਾਡੀ ਛੋਟੀ ਭੈਣ। ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਵੀ ਕੁਝ ਸਮੇਂ ਤੋਂ ਬਿਮਾਰ ਸੀ ਵਿਚਾਰੀ, ਹੁਣ ਠੀਕ ਹੈ। ਨਿੱਕਾ ਜਿਹਾ ਬੇਟਾ ਉਹਨਾਂ ਦਾ, ਬਹੁਤ ਸ਼ਰੀਫ ਆਦਮੀ ਸੀ ਉਹ, ਚੰਗੇ ਵਧੀਆ ਅਧਿਆਪਕ ਸੀ ਔਰ ਬੈਡ- ਬੈਡਮਿੰਟਨ ਦੇ ਨੈਸ਼ਨਲ ਲੈਵਲ ਦੇ ਪਲੇਅਰ ਸੀ। ਅਸੀਂ ਜੋ ਇਹ ਘਟਨਾ ਹੋਈ ਹੈ, ਉਸ ਤੇ ਬਹੁਤ ਦੁੱਖ ਸ਼ੋਕ ਵਿਅਕਤ ਕਰਦੇ ਹਾਂ। ਪਰਮਾਤਮਾ ਕਰੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਅਜਿਹੀਆਂ ਮੰਦਭਾਗੀਆਂ ਘਟਨਾਵਾਂ ਨਾ ਹੋਣ।